ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੁਖਮਨੀ ਸਾਹਿਬ ਦੀ ਤੀਜੀ ਅਸ਼ਟਪਦੀ ਦੀ ਸਤਵੀਂ ਪੌੜੀ ਤੇ ਥੋੜੀ ਵਿਚਾਰ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਪੌੜੀ ਬਹੁਤ ਖਾਸ ਹੈ ਕਿਉਂਕਿ ਇਹ ਇੱਕੋ ਵੇਲੇ ਨਾ ਪਰਮਾਤਮਾ ਦੇ ਦੋ ਰੂਪ ਦਿਖਾਉਂਦੀ ਹੈ।
ਦੋ ਰੂਪ ਕਿਵੇਂ?
ਦੇਖੋ, ਇੱਕ ਪਾਸੇ ਤਾਂ ਉਹ ਬਿਲਕੁਲ ਨਿੱਜੀ ਸਹਾਰਾ ਹੈ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਦਾ ਕੋਈ ਨਹੀਂ ਹੁੰਦਾ, ਨਿਮਾਣਿਆਂ ਲਈ, ਨਿਥਾਵਿਆਂ ਲਈ।
ਅੱਛਾ।
ਤੇ ਦੂਜੇ ਪਾਸੇ ਉਹਦੀ ਬੇਅੰਤਤਾ, ਇੰਨਾ ਵੱਡਾ ਹੈ ਕਿ ਸਾਡੀ ਸਮਝ ਪੂਰਾ ਆ ਹੀ ਨਹੀਂ ਸਕਦਾ।
ਹਾਂ, ਇਹ ਦੋਵੇਂ ਗੱਲਾਂ ਇਕੱਠੀਆਂ। ਪੌੜੀ ਸ਼ੁਰੂ ਹੁੰਦੀ ਹੈ ਨਿਰਧਨ ਕਉ ਧਨੁ ਤੇਰੋ ਨਾਉ। ਇਹ ਸਿੱਧਾ ਜਿਹਾ ਮਤਲਬ ਤਾਂ ਹੈ ਕਿ ਗਰੀਬ ਲਈ ਤੇਰਾ ਨਾਮ ਹੀ ਧਨ ਹੈ, ਪਰ ਇਹਦੇ 'ਚ ਹੋਰ ਕੀ ਹੈ?
ਹਾਂਜੀ, ਦੇਖੋ, ਧਨ ਇੱਥੇ ਸਿਰਫ ਪੈਸਾ ਨਹੀਂ, ਇਹ ਅਸਲ 'ਚ ਆਤਮਿਕ ਸ਼ਕਤੀ ਹੈ। ਉਹ ਅੰਦਰੂਨੀ ਅਮੀਰੀ, ਸੰਤੋਖ ਜਿਹੜਾ ਨਾਮ ਜਪਣ ਨਾਲ ਮਿਲਦਾ ਹੈ।
ਅੱਛਾ, ਮਤਲਬ ਦੁਨਿਆਵੀ ਧਨ ਦੇ ਮੁਕਾਬਲੇ ਇਹ ਵੱਖਰੀ ਚੀਜ਼ ਹੈ।
ਬਿਲਕੁਲ। ਤੇ ਅੱਗੇ ਹੈ ਨਿਥਾਵੇ ਕੋ ਨਾਉ ਤੇਰਾ ਥਾਉ। ਜਿਸ ਦਾ ਕੋਈ ਠਿਕਾਣਾ ਨਹੀਂ, ਕੋਈ ਆਸਰਾ ਨਹੀਂ, ਉਹਦੇ ਲਈ ਨਾਮ ਹੀ ਪੱਕਾ ਘਰ ਹੈ, ਪੱਕੀ ਥਾਂ ਹੈ।
ਅੱਗੇ ਹੈ ਨਿਮਾਣੇ ਕੋ ਪ੍ਰਭ ਤੇਰੋ ਮਾਨ।
ਯਾਨੀ ਸਿਰਫ ਛੱਤ ਨਹੀਂ, ਮਾਨਸਿਕ ਤੇ ਰੂਹਾਨੀ ਸ਼ਰਨ। ਜਿਨ੍ਹਾਂ ਦਾ ਕੋਈ ਮਾਨ ਸਤਿਕਾਰ ਨਹੀਂ ਕਰਦਾ, ਉਹਨਾਂ ਲਈ ਪ੍ਰਭੂ ਦਾ ਨਾਮ ਹੀ ਇੱਜ਼ਤ ਹੈ। ਇਹ ਬਹੁਤ ਵੱਡੀ ਗੱਲ ਹੈ।
ਬਹੁਤ ਵੱਡੀ ਗੱਲ। ਦੇਖੋ, ਪਰਮਾਤਮਾ ਦੀ ਨਜ਼ਰ 'ਚ ਕੋਈ ਛੋਟਾ ਵੱਡਾ ਬੇਇੱਜ਼ਤ ਹੈ ਹੀ ਨਹੀਂ। ਉਹਦਾ ਨਾਮ ਜਪਣ ਵਾਲੇ ਨੂੰ ਨਾ ਅੰਦਰੋਂ ਇੱਕ ਐਸਾ ਮਾਣ ਮਿਲਦਾ ਹੈ ਜੋ ਦੁਨਿਆਵੀ ਰੁਤਬਿਆਂ ਤੋਂ ਕਿਤੇ ਉੱਚਾ ਹੈ।
ਹਾਂਜੀ, ਤੇ ਨਾਲ ਹੀ ਸਗਲ ਘਟਾ ਕੋ ਦੇਵੋ ਦਾਨ, ਮਤਲਬ ਉਹ ਸਭ ਨੂੰ ਦੇਣ ਵਾਲਾ, ਬਿਨਾਂ ਕਿਸੇ ਭੇਦਭਾਵ ਦੇ।
ਹਰ ਇੱਕ ਜੀਵ ਨੂੰ ਦਾਤਾਂ ਦੇਣ ਵਾਲਾ।
ਹਾਂਜੀ, ਸਾਰਿਆਂ ਨੂੰ, ਭਾਵੇਂ ਉਹ ਦੁਨਿਆਵੀ ਚੀਜ਼ਾਂ ਹੋਣ, ਭਾਵੇਂ ਆਤਮਿਕ ਗੁਣ, ਉਹ ਸਭ ਦਾ ਦਾਤਾ ਹੈ।
ਇਸ ਤੋਂ ਅੱਗੇ ਗੱਲ ਹੋਰ ਡੂੰਘੀ ਹੁੰਦੀ ਹੈ। ਕਰਨ ਕਰਾਵਣ ਹਾਰ ਸੁਆਮੀ। ਸਭ ਕੁਝ ਕਰਨ ਵਾਲਾ ਵੀ ਉਹੀ ਤੇ ਕਰਵਾਉਣ ਵਾਲਾ ਵੀ ਉਹੀ।
ਹਾਂ, ਇਹ ਸਿੱਧਾ ਹੁਕਮ ਦੇ ਸਿਧਾਂਤ ਵੱਲ ਇਸ਼ਾਰਾ ਹੈ। ਜੋ ਕੁਝ ਹੋ ਰਿਹਾ ਹੈ, ਉਹਦੀ ਰਜ਼ਾ 'ਚ ਹੋ ਰਿਹਾ ਹੈ। ਅਸੀਂ ਸਿਰਫ ਨਿਮਿਤ ਮਾਤਰ ਹਾਂ।
ਸਮਾਂ ਬਿਨਾਂ ਤਾਂ ਫਿਰ ਹਉਮੈ ਨੂੰ ਘਟਾਉਂਦਾ ਹੋਵੇਗਾ।
ਬਿਲਕੁਲ, ਜਦੋਂ ਪਤਾ ਲੱਗ ਜਾਵੇ ਕਿ ਕਰਨ ਵਾਲਾ ਕੋਈ ਹੋਰ ਹੈ, ਤਾਂ ਫਿਰ ਮੈਂ ਕੀਤਾ ਮੈਂ ਕੀਤਾ ਵਾਲੀ ਗੱਲ ਮੁੱਕ ਜਾਂਦੀ ਹੈ। ਤੇ ਨਾਲ ਹੀ ਹੈ ਸਗਲ ਘਟਾ ਕੇ ਅੰਤਰਜਾਮੀ, ਸਭ ਦੇ ਦਿਲਾਂ ਦੀ ਜਾਣਨ ਵਾਲਾ।
ਹਾਂਜੀ, ਇਹਦਾ ਮਤਲਬ ਸਿਰਫ ਇਹ ਨਹੀਂ ਕਿ ਉਹਨੂੰ ਪਤਾ ਸਾਡੇ ਦਿਲ 'ਚ ਕੀ ਹੈ। ਇਹਦਾ ਮਤਲਬ ਇਹ ਵੀ ਹੈ ਕਿ ਉਹ ਸਾਡੇ ਅੰਦਰ ਵਸਦਾ ਹੈ।
ਅੰਦਰ ਵਸਦਾ ਹੈ?
ਹਾਂ, ਉਹ ਸਾਡੀਆਂ ਬਿਨਾਂ ਕਹੀਆਂ ਅਰਦਾਸਾਂ, ਸਾਡੇ ਅੰਦਰ ਦੇ ਡਰ, ਸਾਡੀਆਂ ਕੋਸ਼ਿਸ਼ਾਂ ਸਭ ਜਾਣਦਾ ਹੈ। ਇਹ ਇੱਕ ਬਹੁਤ ਨੇੜਤਾ ਵਾਲਾ ਅਹਿਸਾਸ ਹੈ।
ਪਰ ਜੇ ਉਹ ਸਭ ਜਾਣਦਾ ਹੈ, ਸਭ ਕਰਦਾ ਕਰਾਉਂਦਾ ਹੈ, ਤਾਂ ਫਿਰ ਸਾਡੀ ਜ਼ਿੰਮੇਵਾਰੀ ਕਿੱਥੇ ਰਹਿ ਜਾਂਦੀ ਹੈ? ਇਹ ਸਵਾਲ ਉੱਠਦਾ ਹੈ ਕਈ ਵਾਰ।
ਦੇਖੋ ਜੀ, ਇਹ ਬਹੁਤ ਸੂਖਮ ਨੁਕਤਾ ਹੈ। ਅੰਤਰਜਾਮੀ ਹੋਣਾ ਜਾਂ ਕਰਨ ਕਰਾਵਣਹਾਰ ਹੋਣਾ ਸਾਡੀ ਜ਼ਿੰਮੇਵਾਰੀ ਨੂੰ ਖਤਮ ਨਹੀਂ ਕਰਦਾ, ਸਗੋਂ ਇਹ ਭਰੋਸਾ ਦਿੰਦਾ ਕਿ ਸਾਡੀ ਹਰ ਭਾਵਨਾ, ਹਰ ਕੋਸ਼ਿਸ਼ ਉਸ ਦੀ ਨਜ਼ਰ 'ਚ ਹੈ।
ਇਹ ਨਾਲ ਹੀ ਇਹ ਸਾਨੂੰ ਚੰਗੇ ਕਰਮ ਕਰਨ ਲਈ ਹੋਰ ਪ੍ਰੇਰਦਾ ਹੈ, ਕਿਉਂਕਿ ਕੁਝ ਵੀ ਲੁਕਿਆ ਨਹੀਂ।
ਅੱਛਾ, ਇਹ ਇੱਕ ਤਰ੍ਹਾਂ ਦਾ ਭਰੋਸਾ ਵੀ ਹੈ ਤੇ ਚੇਤਾਵਨੀ ਵੀ।
ਹਾਂ, ਐਵੇਂ ਕਹਿ ਸਕਦੇ ਹਾਂ।
ਫਿਰ ਪੌੜੀ ਦਾ ਰੁਖ ਬਦਲਦਾ ਹੈ, ਆਪਣੀ ਗਤ ਮਿਤ ਜਾਣੋ ਆਪੇ। ਆਪਣੀ ਹਾਲਤ, ਆਪਣਾ ਮਾਪ, ਆਪਣੀ ਹੱਦ ਉਹ ਆਪ ਹੀ ਜਾਣਦਾ ਹੈ।
ਬਿਲਕੁਲ। ਗਤ ਮਤਲਬ ਅਵਸਥਾ, ਮਿਤੀ ਮਤਲਬ ਮਾਪ ਜਾਂ ਸੀਮਾ। ਯਾਨੀ ਪਰਮਾਤਮਾ ਕਿੰਨਾ ਵੱਡਾ ਹੈ, ਉਹਦੀ ਅਸਲੀਅਤ ਕੀ ਹੈ, ਉਹਦਾ ਪਾਰਾਵਾਰ ਕੀ ਹੈ, ਇਹ ਸਿਰਫ ਤੇ ਸਿਰਫ ਉਹ ਆਪ ਹੀ ਜਾਣਦਾ ਹੈ। ਸਾਡੀ ਬੁੱਧੀ, ਸਾਡੀ ਸਮਝ ਉੱਥੋਂ ਤੱਕ ਪਹੁੰਚ ਹੀ ਨਹੀਂ ਸਕਦੀ।
ਨਹੀਂ ਪਹੁੰਚ ਸਕਦੀ। ਤੇ ਅੱਗੇ ਆਪਨ ਸੰਗ ਆਪ ਪ੍ਰਭ ਰਾਤੇ। ਉਹ ਆਪਣੇ ਆਪ 'ਚ ਹੀ ਮਸਤ ਹੈ, ਆਪਣੇ ਸਰੂਪ 'ਚ ਹੀ ਲੀਨ ਹੈ। ਉਹਨੂੰ ਕਿਸੇ ਹੋਰ ਚੀਜ਼ ਦੀ ਲੋੜ ਨਹੀਂ ਆਪਣੀ ਹੋਂਦ ਲਈ।
ਇਹ ਤਾਂ ਫਿਰ ਮਨੁੱਖੀ ਗਿਆਨ ਦੀਆਂ ਹੱਦਾਂ ਨੂੰ ਬਹੁਤ ਸਪਸ਼ਟ ਕਰ ਦਿੰਦਾ ਹੈ।
ਹਾਂਜੀ, ਅਸੀਂ ਸੋਚਦੇ ਹਾਂ ਅਸੀਂ ਸਭ ਕੁਝ ਜਾਣ ਲਵਾਂਗੇ, ਪਰ ਇੱਥੇ ਸਾਫ਼ ਹੈ ਕਿ ਉਸ ਬੇਅੰਤ ਨੂੰ ਪੂਰੀ ਤਰ੍ਹਾਂ ਜਾਣਨਾ ਸੰਭਵ ਨਹੀਂ ਹੈ। ਤੇ ਇਸੇ ਲਈ ਸ਼ਾਇਦ ਅਖੀਰ ਵਿੱਚ ਕਿਹਾ ਗਿਆ ਹੈ, ਤੁਮਰੀ ਉਸਤਤ ਤੁਮ ਤੇ ਹੋਏ।
ਹਾਂ, ਨਾਨਕ ਅਵਰ ਨ ਜਾਣਸੀ ਕੋਈ।
ਭਾਵ ਤੇਰੀ ਸਿਫਤ ਸਲਾਹ, ਤੇਰੀ ਅਸਲ ਵਡਿਆਈ ਤਾਂ ਤੂੰ ਹੀ ਜਾਣਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਹੋਰ ਕੋਈ ਤੇਰੀ ਅਸਲ ਮਹਾਨਤਾ ਨੂੰ ਪੂਰੀ ਤਰ੍ਹਾਂ ਨਹੀਂ ਜਾਣ ਸਕਦਾ।
ਇਹੀ ਸਾਰੀ ਗੱਲ ਦਾ ਨਿਚੋੜ ਹੈ ਕਿ ਹੇ ਪ੍ਰਭੂ, ਤੇਰੀ ਸੱਚੀ ਵਡਿਆਈ ਤਾਂ ਤੂੰ ਆਪ ਹੀ ਕਰ ਸਕਦਾ ਜਾਂ ਸਮਝ ਸਕਦਾ। ਕੋਈ ਜੀਅ ਭਾਵੇਂ ਕਿੰਨੀ ਵੀ ਕੋਸ਼ਿਸ਼ ਕਰ ਲਵੇ, ਉਹ ਤੇਰੀ ਬੇਅੰਤਤਾ ਨੂੰ ਮਾਪ ਨਹੀਂ ਸਕਦਾ।
ਤਾਂ ਜੇ ਸਾਰੀ ਵਿਚਾਰ ਨੂੰ ਸਮੇਟੀਏ ਤਾਂ ਕੀ ਕਹਾਂਗੇ?
ਦੇਖੋ, ਸਾਰ ਇਹ ਹੈ ਕਿ ਪਰਮਾਤਮਾ ਦੇ ਦੋਵੇਂ ਪੱਖ ਸੱਚ ਨੇ। ਇੱਕ ਪਾਸੇ ਉਹ ਬਹੁਤ ਨੇੜੇ ਹੈ, ਬਹੁਤ ਆਪਣਾ ਹੈ। ਨਿਮਾਣੇ ਦਾ ਮਾਣ, ਨਿਥਾਵੇਂ ਦਾ ਥਾਂ, ਨਿਧਨ ਦਾ ਧਨ, ਸਭ ਦੇ ਦਿਲ ਦੀ ਜਾਣਨ ਵਾਲਾ, ਸਭ ਦਾ ਕਰਨ ਵਾਲਾ।
ਹਾਂਜੀ।
ਪਰ ਦੂਜੇ ਪਾਸੇ ਉਹ ਇੰਨਾ ਵਿਸ਼ਾਲ, ਇੰਨਾ ਬੇਅੰਤ, ਇੰਨਾ ਅਗੰਮ ਹੈ ਕਿ ਸਾਡੀ ਸੀਮਤ ਬੁੱਧੀ ਉਹਨੂੰ ਕਦੇ ਵੀ ਪੂਰਾ ਨਹੀਂ ਸਮਝ ਸਕਦੀ। ਉਹਦੀ ਅਸਲ ਮਹਿਮਾ ਉਹਦੇ ਤੋਂ ਬਿਨਾਂ ਕੋਈ ਨਹੀਂ ਜਾਣਦਾ।
ਇਹ ਨੇੜਤਾ ਤੇ ਦੂਰੀ ਦਾ ਅਹਿਸਾਸ ਇੱਕੋ ਵੇਲੇ ਚੱਲਦਾ ਹੈ। ਇਹ ਗੱਲ ਸੱਚਮੁੱਚ ਸੋਚਣ ਲਈ ਮਜਬੂਰ ਕਰਦੀ ਹੈ। ਜੇ ਉਹਦੀ ਅਸਲ ਮਹਾਨਤਾ ਸਾਡੀ ਪਕੜ ਤੋਂ ਬਾਹਰ ਹੈ ਤੇ ਉਹਦੀ ਸਿਫਤ ਸਿਰਫ ਉਹੀ ਜਾਣਦਾ ਹੈ, ਤਾਂ ਫਿਰ ਇੱਕ ਆਮ ਇਨਸਾਨ ਉਸ ਬੇਅੰਤ ਦੇ ਨਾਲ ਉਹ ਨਿੱਜੀ ਨੇੜਤਾ, ਉਹ ਸਾਂਝ ਕਿਵੇਂ ਮਹਿਸੂਸ ਕਰ ਸਕਦਾ ਹੈ ਜਿਸ ਦੀ ਗੱਲ ਪੌੜੀ ਦੇ ਸ਼ੁਰੂ ਵਿੱਚ ਹੋਈ ਸੀ? ਇਹ ਸਵਾਲ ਹੈ ਜਿਸ ਤੇ ਸਾਨੂੰ ਸੋਚਣਾ ਚਾਹੀਦਾ ਹੈ।
ਇਸੇ ਵਿਚਾਰ ਨਾਲ ਅੱਜ ਦੀ ਚਰਚਾ ਇੱਥੇ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਫੇਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕੀ ਫਤਿਹ।